ਪੱਚੀ ਪੰਜਾਹ ਮੈਨੂੰ ਕਿਤੇ ਹਾਥੀ ਬੈਠੀ ਵਿਖਾ। ਤੂੰ ਗੁਰਦੀਪ ਨੂੰ ਵੇਖ ਕੇ ਕਿਹਾ ਗਹਿਣਾ ਸਾਹਮਣੇ ਬਿਠਾ। ਤੂੰ ਮੋਟੇ ਨੂੰ ਵੇਖ ਕੇ ਕਿਹਾ ਨਾ, ਮੋਟੇ ਦੇ ਸਹੁਰਿਆਂ ਤੋਂ ਆਇਆ।
ਅਦੀ ਨਹੀਂ ਭਾਰੀ ਤੇਰੀ ਟਿੱਡੂਆ, ਉਹ ਉੱਤੇ ਬੈਠ ਫਸ ਗਈ। ਐ ਟੇਢੀ ਕਰਕੇ ਫੜਾ, ਚੱਕ ਦੇ ਤੱਕ ਦੇ ਤੱਕ।
ਤੇ ਉਹ ਮੈਂ ਇਹਨੂੰ ਵੀ ਕਿਹਾ, ਮੈਂ ਕਿਹਾ ਤੜਕੇ ਟਾਈਮ ਨਾਲ ਨਿਬੇੜ ਲਿਆ ਕਰੋ ਕੰਮ, ਠੰਡ ਗਰਮੀ ਬੜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤਾਂ ਚੜ ਗਿਆ ਤੇ
ਪੱਠੇ ਮੈਂ ਪਾ ਕੇ ਵਿਹਲਾ ਹੁੰਦਾ ਸੀ।
ਹਾਂ, ਉਹ ਨਹੀਂ, ਉਹ ਮੈਂ ਇਹਨੂੰ ਵੀ ਕਿਹਾ, ਮੈਂ ਕਿਹਾ ਤੜਕੇ ਟਾਈਮ ਨਾਲ ਨਿਬੇੜ ਲਿਆ ਕਰੋ ਕੰਮ, ਠੰਡ ਗਰਮੀ ਬੜੀ ਯਾਰ। ਚੱਲ ਚੱਲ ਵੀ ਮਿੱਤਰਾ, ਵੈਰੀ ਗੁੱਡ। ਚੱਕ ਵੀ ਰਾਜੂ ਪਹੁੰਚਦਾ ਹੋਇਆ ਸਿਖਰਾਂ ਤੋਂ ਅਸਰ। ਉਹ ਇੱਕ ਕਿਆਰਾ ਆਪਣਾ ਰਹਿੰਦਾ ਭਰਨ ਵਾਲਾ। ਉਹ ਬਾਹਰ ਹੀ ਪਾ ਦੇ। ਕੀ ਗੱਲ ਐ ਸੱਜਣਾ, ਤੇਰੀ ਗੱਲ 'ਚ ਪਹਿਲਾਂ ਵਰਗੀ ਗੱਲ ਨਹੀਂ ਸੱਜਣਾ। ਆ ਪੱਚੀ ਪੱਚੀ ਪੰਜਾਹ ਮੈਨੂੰ ਕਿਤੇ ਹਾਥੀ ਬੈਠੀ ਵਿਖਾ। ਤੂੰ ਗੁਰਦੀਪ ਨੂੰ ਵੇਖ ਕੇ ਕਿਹਾ, ਗੁਰਦੀਪ ਨੂੰ ਕਿਹਾ ਗਹਿਣਾ ਸਾਹਮਣੇ ਬਿਠਾ। ਤੂੰ ਮੋਟੇ ਨੂੰ ਵੇਖ ਕੇ ਕਿਹਾ ਨਾ, ਏ ਏ ਮੋਟੇ ਦਾ ਮੋਟੇ ਦੇ ਸਹੁਰਿਆਂ ਤੋਂ ਆਇਆ। ਆਪਕੋ ਬੁਲਾ ਰਹੇ हैं, वो ਜਾਏਂ। ਆਏ ਆਵਣ ਇੰਨੀ ਬੇਇੱਜ਼ਤੀ ਇੰਨੇ ਏ ਏ ਬੇਇੱਜ਼ਤੀ ਕਰਦੀ ਆ ਬਣਾ ਮੈਂ ਫੀਲਿੰਗ ਹੋਣਾ ਸ਼ਾਮ ਨੂੰ ਚੋਲੀ ਨੇ ਕਮਾਂ ਜਾਪੀ ਕਿਆ ਰੇ ਕਿਆ ਰੇ
ਚੋਰੀਆਂ ਨਹੀਂ ਜਾਣੀਆਂ ਕੱਲੀਆਂ ਕੱਲ ਗਾਵਾਂ ਹੀ ਚੋਰੀਆਂ ਪੈਂਦੀਆਂ ਕਿਵੇਂ।
ਜੂਵੀ ਨੂੰ ਵਿਚਾਰੇ ਨੇ ਵੇਖਿਆ
ਵਿਚਾਰੇ ਨੂੰ ਭਜਾਤਾ। ਵਿਚਾਰਾ ਜਵਾਕ ਕਹਿੰਦਾ ਅੱਜ ਦਾ ਦਿਨ ਮੈਂ ਰਹਿਣ ਤਾਂ ਜਵਾਨ ਨੂੰ, ਤੇ ਉਹ ਵਿਚਾਰਾ ਰੋਣ ਲੱਗ ਗਿਆ ਜਵਾਕ। ਦੇਖਿਆ।
ਆ ਜਾ ਆ ਜਾ, ਤੈਨੂੰ ਡੀਕੀ ਜਾਣਾ। ਦੂਜੇ ਬੰਨੇ ਦੀ ਆ। ਇੱਟ ਜਿਆਦੀ ਨਹੀਂ ਭਾਰੀ ਤੇਰੀ ਟਿੱਡੂਆ, ਉਹ ਉੱਤੇ ਬੈਠ ਫਸ ਗਈ। ਐ ਟੇਢੀ ਕਰਕੇ ਫੜਾ, ਚੱਕ ਦੇ ਤੱਕ ਦੇ ਤੱਕ ਦੇ ਥੱਲੇ ਚੱਕ ਕੇ ਚੱਕ ਕੇ ਚੱਕ ਕੇ ਚੱਕ ਕੇ ਚੱਕ ਆ ਪਈ ਉਹ ਮਗਰ ਕੇ ਬਾਹ ਵਿੱਚ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।